ਆਜੋ ਬਾਈ ਦੋਸਤੋ, ਤੁਹਾਨੂੰ ਛੱਤ ਦਿਖਾ ਕੇ ਜਿਹੜੀ ਬਾਂਸ ਕਾਨਿਆਂ ਤੇ ਪੈਂਦੀ ਹੈ ਤੇ ਛੱਤ ਠੰਡੀ ਰਹਿੰਦੀ ਹੈ ਗਰਮੀਆਂ 'ਚ, ਸਿਆਲਾਂ 'ਚ ਰਹਿੰਦੀ ਹੈ ਨਿੱਘੀ। ਤੇ ਸੰਤ ਹੈਗੇ ਆ ਇਹ ਪਿੰਡ ਖੋਸਾ ਪਾਂਡੋ ਵਿਖੇ। ਬਹੁਤ ਪੈਸਾ ਸੀਗਾ ਪਰ ਕੰਮ ਸ਼ੌਂਕ ਨਾਲ ਕਰਵਾਇਆ ਬਾਬਾ ਜੀ ਨੇ।
ਖੋਸਾ ਪਾਂਡੋਕੇ ਤੇ ਜ਼ਿਲ੍ਹਾ ਮੋਗਾ।
ਠੀਕ ਹੈ ਜੀ।
ਤੇ ਇਹ ਗੁਰਦੁਆਰਾ ਸਾਹਿਬ ਸ਼ਹੀਦਾਂ ਦਾ ਗੁਰਦੁਆਰਾ ਹੈਗਾ ਜੀ, ਇਹ ਸਾਹਿਬ ਸਿੰਘ ਸ਼ਹੀਦ ਦੇ ਨਾਂ ਤੇ ਇਹ ਗੁਰਦੁਆਰਾ ਹੈਗਾ, ਆਪਣਾ ਇਤਿਹਾਸਕ ਗੁਰਦੁਆਰਾ।
ਠੀਕ ਹੈ ਜੀ।
ਇਹ ਤਾਂ ਜੀ ਇਹਨਾਂ ਦੇ ਕੋਲੇ ਕੋਈ ਘਾਟ ਨਹੀਂ ਸੀਗੀ ਪੈਸੇ ਦੀ ਤਾਂ। ਬਾਬਾ ਜੀ ਆਪ ਥੋੜ੍ਹੇ ਜਿਹੇ ਇਸ ਚੀਜ਼ ਨਾਲ, ਕੱਚੇ ਘਰਾਂ ਨਾਲ ਬਾਹਲੇ ਸੰਬੰਧਿਤ ਆ। ਉਹ ਕਹਿੰਦੇ, ਬਾਬੇ ਨਾਲ ਪਹਿਲਾਂ ਗੱਲ ਆਪਣੀ ਹੋਈ ਸੀਗੀ, ਇਹਨਾਂ ਦੇ ਸੇਵਾਦਾਰ ਸੀ ਕੋਈ, ਉਹਨਾਂ ਨੇ ਆਪਣੀ ਵੀਡੀਓ ਵੇਖ ਕੇ ਤੇ ਬਾਬੇ ਨਾਲ ਰਾਬਤਾ ਕਰਾਇਆ ਸੀਗਾ। ਤੇ ਜਦੋਂ ਉਹਨਾਂ ਨੇ ਵੇਖੀ ਆਪਣੀ ਛੱਤ ਵੀ ਬਾਂਸ ਦੀ ਛੱਤ ਠੰਡੀ ਰਹਿੰਦੀ ਆ, ਉਹਨਾਂ ਨੂੰ ਨੌਲੇਜ ਤਾਂ ਬਹੁਤ ਜ਼ਿਆਦਾ ਪਹਿਲਾਂ ਹੀ ਸੀਗੀ, ਫਿਰ ਆਪਣੇ ਨਾਲ ਸੰਪਰਕ ਕੀਤਾ, ਫਿਰ ਆਪਾਂ ਛੱਤ ਬੰਨ੍ਹ ਕੇ ਗਏ ਇਹਨਾਂ ਦੀ। ਇਹ ਫਾਰਮ ਦਾ ਕਹਿੰਦੇ ਜੀ ਇਹ ਅਸੀਂ ਰੱਖਣੀ ਹੈ ਗਾਵਾਂ ਇਹਦੇ ਵਿੱਚ ਤੇ ਮੱਝਾਂ।
ਠੀਕ ਹੈ।
ਗਾਵਾਂ ਤੇ ਮੱਝਾਂ ਦਾ ਫਾਰਮ ਹੈ।
ਦੇਸੀ ਗਾਈਆਂ ਤੇ ਮੱਝਾਂ ਹੈ।
ਹਾਂਜੀ।
ਠੀਕ ਹੈ। ਤੇ ਕਿੰਨੇ ਸਕੁਅਰ ਫੁੱਟ ਬਾਈ ਏਰੀਆ ਬਣਾਇਆ ਹੈ ਤੇ?
ਟੋਟਲ ਸਕੁਅਰ ਫੁੱਟ ਦਾ ਇਹ 2400 60 40 ਦੇ ਸ਼ੈੱਡ ਆ।
ਹਾਂਜੀ।
ਤੇ ਜਿਹੜੀ ਵਿਚਾਲੇ ਮਮਟੀ ਇਹ ਅਲੱਗ ਤੋਂ ਆ। ਆਪਣਾ ਸ਼ੈੱਡ ਜਿਹੜਾ ਪਿਆ ਇਹ 1800 ਸਕੁਅਰ ਫੁੱਟ ਦਾ ਪਿਆ ਹੋਇਆ।
ਜਿਹੜੀ ਤੁਸੀਂ ਮਟੀਰੀਅਲ
ਆਪਣੇ ਨਾਲ ਵੀ ਤੁਹਾਨੂੰ ਸੰਪਰਕ ਦੇ ਪਹਿਲੇ ਨੰਬਰ ਤੇ ਗੱਲ ਤਾਂ ਦੇਣੇ ਬਾਈ, ਆਪਾਂ ਨੰਬਰ ਦੇਵਾਂਗੇ, ਮੈਂਸ਼ਨ ਕਰਾਂਗੇ ਨਾ, ਤੇ ਆਪਾਂ ਨੂੰ WhatsApp ਤੇ ਰਿਕਾਰਡਿੰਗ ਪਾਉਣ ਬੋਲ ਕੇ। ਉਸ ਤੋਂ ਬਾਅਦ 'ਚ ਆਪਣੇ ਮਟੀਰੀਅਲ ਦੀ ਗੱਲ ਆ ਗਈ, ਜਿਵੇਂ ਆਪਣੇ ਕੋਲ ਜੜ ਵਾਲਾ ਬਾਂਸ ਹੁੰਦਾ, ਫੱਟੀ ਹੁੰਦੀ ਆ, ਆਹ ਚਾਦਰ ਹੁੰਦੀ ਹਰੀ ਪਾਉਣ ਵਾਲੀ, ਦੋ ਤਰਪਾਲਾਂ ਪਾਉਣੇ ਆ, ਕਾਨਿਆਂ ਦੀ ਪੱਤਲ ਪਾਉਣੇ ਆ, ਸਰਕੜਾ ਪਾਉਣੇ ਆ, ਇਹ ਆਈਟਮਾਂ ਆਪਣੀਆਂ ਹੁੰਦੀਆਂ। ਇਹ ਆਈਟਮ ਪਾ ਕੇ ਇੱਕ ਲੈਂਟਰ ਦੀ ਮਜ਼ਬੂਤੀ ਬਣ ਜਾਂਦੀ ਆ। ਹੁਣ ਇਹਦੇ ਉੱਤੇ ਕੱਲ੍ਹ ਅਸੀਂ ਇੰਨੇ ਬੰਦੇ ਕੰਮ ਕਰਦੇ ਸੀ, ਕੋਈ ਪ੍ਰੋਬਲਮ ਨਹੀਂ ਆਈ। ਆਪਣੇ ਤੋਂ ਸੰਪਰਕ ਕਰਨ ਤੋਂ ਪਹਿਲਾਂ ਬਾਈ ਦਾ ਢਾਂਚਾ ਆਪਦਾ ਲਿਖਿਆ ਹੋਣਾ ਚਾਹੀਦਾ। ਜੇ ਨਹੀਂ ਕਿਸੇ ਨੂੰ ਆਪਣੇ ਤੋਂ, ਮੰਨ ਲਾ ਆਪਾਂ ਫਾਰਮ ਜ਼ਿਆਦਾਤਰ ਬਣਾਉਣੇ ਆ, ਆਪਣੇ ਤੋਂ ਆਪਾਂ ਦੇ ਦਿਆਂਗੇ ਉਹਨੂੰ ਨਕਸ਼ਾ, ਉਵੇਂ ਬਣਵਾ ਲੈਣ ਬਾਈ। ਤੇ ਛੱਤ ਦੇ ਜਦੋਂ ਗਾਡਰ ਤੱਕ ਫਿੱਟ ਕਰਕੇ ਦੇਣ, ਉਦੋਂ ਉੱਪਰਲਾ ਕੰਮ ਆਪਣਾ ਹੁੰਦਾ।
ਛੱਤ ਤੇ ਕਰ ਦੇਣਾ।
ਕੋਈ ਆਪਣੀ ਗਾਡਰ ਨਹੀਂ ਹੁੰਦੀ, ਕੋਈ ਆਪਣੇ ਚਿਣਾਈ ਦਾ ਕੰਮ ਨਹੀਂ, ਕੋਈ ਪਿੱਲਰ ਦਾ ਕੰਮ ਨਹੀਂ। ਲੋਕ ਆਪਾਂ ਨੂੰ ਬਹੁਤ ਇਹ ਇਸ ਗੱਲ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ, ਬਾਈ ਤੁਸੀਂ ਆਹ ਕੰਮ ਕਰ ਦਿਓ। ਆਪਣੇ ਕੋਲ ਟਾਈਮ ਇਕੱਲੀ ਛੱਤ ਬੰਨ੍ਹਣ ਦਾ ਹੀ ਆ। ਇਹਦੇ ਤੇ ਬਈ ਜੜ ਵਾਲਾ ਵੈਸੇ ਤੇ ਪਹਿਲ ਭੱਠੀ ਦਾ ਨਹੀਂ ਕੱਢਿਆ ਹੁੰਦਾ ਬਾਂਸ, ਇਹ ਤਾਂ ਨਹੀਂ ਵੈਸੇ ਛੇਤੀ ਖਰਾਬ ਹੁੰਦਾ ਹੁੰਦਾ, ਨਾ ਹੀ ਇਹਨੂੰ ਸਿਉਂਕ ਲੱਗੇ, ਇਹਦੇ ਕੈਮੀਕਲ ਵੱਜਿਆ ਹੁੰਦਾ ਗਾ।
ਅੱਛਾ।
ਤੇ ਬਾਕੀ ਆਪਾਂ ਉਹ ਥੋੜ੍ਹੀ ਜਿਹੀ ਸੀਕਰੇਟ ਆ ਵੀ ਬਈ ਆਪਾਂ ਨਹੀਂ ਦੱਸਦੇ ਵੀ ਕਾਹ ਤੋਂ ਆਪਾਂ ਇਹ ਚੀਜ਼ ਵਰਤਦੇ ਆ। ਉਹ ਆਪਾਂ ਜਦੋਂ ਆਪਾਂ ਕਿਸੇ ਨਾਲ ਗਾਹਕ ਨਾਲ ਜੁੜਦੇ, ਉਦੋਂ ਆਪਾਂ ਸਾਰੇ ਹੱਲ ਦੱਸ ਦਿੰਦੇ ਹੁੰਦੇ ਆ ਉਹਦੇ।
ਠੀਕ ਹੈ, ਉਦੋਂ ਦੱਸ ਦਿੰਦੇ, ਸਿਉਂਕ ਨਹੀਂ ਪੈਂਦੀ।
ਸਿਉਂਕ ਨਹੀਂ ਪੈਂਦੀ।
4-5 ਸਾਲ, 10 ਸਾਲ ਕਿਤੇ ਨਹੀਂ ਜਾਂਦਾ।
10 ਸਾਲ ਤਾਂ ਯਾਰ ਮਾਮੂਲੀ ਗੱਲ ਆ, ਭਾਵੇਂ ਕੁਛ ਨਾ ਕਰ ਤਾਂ ਵੀ ਨਹੀਂ ਆਉਂਦਾ, ਕੱਚਾ ਬਾਂਸ ਵੀ ਨਹੀਂ ਆਉਂਦਾ 10 ਸਾਲ ਤਾਂ। ਇਹ ਤਾਂ ਫਿਰ ਵੀ ਜੜ ਵਾਲਾ ਬਾਂਸ, ਇਹ ਤਾਂ ਹਿਲਦਾ ਨਹੀਂ।
ਹਾਂ, ਬਾਕੀ ਤੇਲ ਚ ਕੱਢਿਆ ਨਾ ਭੱਠੀ ਵੇਚ ਦੀ।
ਇਹ ਤੇਲ 'ਚ ਹਾਂ ਠੰਡਾ ਕੀਤਾ ਹੁੰਦਾ ਬਾਈ ਉਹ ਸੀ
ਆਪਾਂ। ਬਾਕੀ ਬਈ ਡਿਜ਼ਾਈਨ ਆਹੀ ਪਾਉਣੇ ਆ ਵਧੀਆ ਫੱਟੀਆਂ?
ਜਿਹੜਾ ਮਰਜ਼ੀ ਪਵਾ ਲਓ ਡਿਜ਼ਾਈਨ ਤਾਂ ਆਪਾਂ ਵਿਖਾ ਦਿਆਂਗੇ ਬਾਈਆਂ ਨੂੰ।
ਹਾਂ, ਅਲੱਗ-ਅਲੱਗ ਡਿਜ਼ਾਈਨ।
ਅਲੱਗ-ਅਲੱਗ ਡਿਜ਼ਾਈਨ, ਜੇ ਜੀ ਅਗਲੇ ਦੀ ਚੁਆਇਸ।
ਤੇ ਇੱਕ ਜਿਹੜਾ ਵੀ ਸ਼ੇਪ ਪਾਉਣਾ ਹੁੰਦਾ, ਉਹ ਵੀ ਪਾ ਦਿੰਦੇ ਹੋ ਬਈ?
ਵੀ ਸ਼ੇਪ ਪਾ ਦਿੰਦੇ ਆ, ਪਰ ਵੀ ਸ਼ੇਪ ਨਾਲੋਂ ਇਹਦੀ ਮਜ਼ਬੂਤੀ ਵੱਧ ਆ ਇੱਕ ਤਾਂ ਬਾਈ। ਤੇ ਵੀ ਸ਼ੇਪ ਤੇ ਮੰਨ ਕੇ ਲੋਹੇ ਦੀ ਜਿਹੜੀਆਂ ਕੈਂਚੀਆਂ ਕੂੰਚੀਆਂ ਬਣਦੀਆਂ, ਉਹ ਵੇਟ ਚੱਕਣ ਨਾਲ ਜ਼ਿਆਦਾ ਕੈਂਚੀਆਂ ਲਾਉਣੀਆਂ ਪੈਂਦੀਆਂ, ਉਹ ਗੱਲ ਤਾਂ ਨਹੀਂ ਬਣਦੀ। ਪਰ ਜੇ ਕਿਸੇ ਦੀ ਸ਼ੌਂਕ ਆ, ਬਣਾ ਦਾਂਗੇ ਆਪਾਂ ਇਹਦੇ ਨਾਲ ਦਾ ਹੀ, ਪਰ ਉਹਤੇ ਖਰਚਾ ਅੱਪ ਪੈ ਜਾਂਦਾ।
ਹੋ ਜਾਂਦਾ ਮਹਿੰਗਾ।
ਹਾਂਜੀ, ਖਰਚਾ ਥੋੜ੍ਹਾ ਜਿਹਾ ਮਹਿੰਗਾ ਪੈ ਜਾਂਦਾ।
ਮੰਨ ਲਓ ਕਿਸੇ ਨੇ ਗਾਡਰਾਂ ਲੈ ਕੇ ਪਾ ਲਓ, ਹਨਾ।
ਆਪਣਾ ਹੁਣ ਪਟਿਆਲੇ ਬਣਿਆ ਹੋਇਆ ਸ਼ੈੱਡ ਵੀ ਸ਼ੇਪ, ਉਹਦੇ ਤੇ ਮਿੱਟੀ ਵੀ ਪਾਈ ਹੈ ਸ਼ੈੱਡ ਤੇ, ਤੇ ਉਹ ਹੈਗਾ 40 ਬਾਈ 40 ਦੇ ਸ਼ੈੱਡ, ਉਹਦੇ ਤੇ ਜਾਲੀ ਲਾ ਕੇ ਹੁਣ ਪਲਾਸਟਰ ਕਰਨਾ ਸ਼ੈੱਡ। ਉਹ ਹੁਣ ਲੋਹਾ ਮਾੜਾ ਲੱਗਿਆ ਬਾਈ, ਲੋਹਾ ਜਾਂ ਤਾਂ ਜ਼ਿਆਦਾ ਸਟਰੋਂਗ ਕਰਨ ਕਰਕੇ ਫਿਰ ਆਪਾਂ ਚੌਰਸ ਪਾ ਲਓ ਛੱਤ ਦੀ, ਨਾਲੇ ਉੱਪਰ ਕੰਮ ਵੀ ਬੰਦਾ ਚੜ੍ਹ ਸਕਦਾ, ਕਿਸੇ ਨੇ ਮੰਨ ਕੇ ਚੱਲੋ ਕੋਈ ਪੋਲਟਰੀ ਫਾਰਮ ਕਰਨਾ, ਉੱਪਰ ਰੱਖ ਸਕਦਾ।
ਉੱਪਰ ਵੀ ਹੋਈ।
ਹਾਂ, ਤੇ ਵੀ ਸ਼ੇਪ ਦੇ ਕੁਛ ਉੱਤੇ ਨਹੀਂ ਹੁੰਦਾ ਗਾ।
ਠੀਕ ਹੈ। ਬਾਕੀ ਬਈ ਜਿਹੜੀ ਉੱਤੇ ਕੋਰ ਮਿੱਟੀ ਦੇ ਆ ਜਾਂਦੀ ਜਾਂ ਗਿੱਲੀ ਮਿੱਟੀ ਆ ਜਾਂਦੀ ਹੈ, ਜਿਵੇਂ ਉਹ ਹੁਣ ਗਾਰਾ ਬਣਿਆ ਪਿਆ ਹਨਾ, ਤੇ ਇਹ ਫਾਰਮਰ ਦਾ ਹੀ ਹੁੰਦਾ ਬਈ ਇਹ?
ਹਾਂਜੀ। ਇਹ ਬਈ ਮਿੱਟੀ ਫਾਰਮਰ ਦੀ ਹੁੰਦੀ ਆ ਤੇ ਮਿੱਟੀ ਪਾਉਣ ਵਾਲੇ ਬੰਦੇ ਫਾਰਮਰ ਦੇ ਹੁੰਦੇ, ਆਪਣੇ ਕੋਲ ਇਕੱਲੇ ਮਿਸਤਰੀ ਹੁੰਦੇ ਹੈਗੇ।
ਹੂੰ।
ਮਿੱਟੀ 'ਚ ਮਿੱਟੀ ਤੇ ਜਿਹੜੀ ਗੱਲ ਹੈਗੀ ਆ, ਮਿੱਟੀ ਤਿਆਰ ਹੋਣੀ ਚਾਹੀਦੀ ਹੈ, ਕਿਵੇਂ ਤਿਆਰ ਹੋਣੀ ਉਹ ਆਪਾਂ ਦੱਸਾਂਗੇ, ਕਿਹੜੇ ਕੈਮੀਕਲ ਪਾਉਣੇ ਸਿਉਂਕ ਦੇ ਉਹ ਆਪਾਂ ਦੱਸਾਂਗੇ।
ਜੇ ਮੰਨ ਲਾ ਕਿਸੇ ਕੋਲੇ ਮਿੱਟੀ ਵਾਲਾ ਬੰਦਾ ਹੈ ਨਹੀਂ ਜਾਂ ਤਿਆਰ ਨਹੀਂ ਕਰ ਸਕਦਾ, ਉਹ ਤੁਹਾਡੇ ਕੋਲੇ ਹੈਗੇ ਕੰਮ ਕਰਨ ਵਾਲੇ ਬੰਦੇ?
ਉਹ ਹੈਗੇ ਆ, ਪਰ ਉਹ ਆਪਣੇ ਕੋਲ ਮੁਕਤਸਰ ਜ਼ਿਲ੍ਹੇ ਦੇ ਬੰਦੇ ਆ ਆਪਾਂ, ਉਹ 60-65 ਕਿਲੋਮੀਟਰ ਵਾਟ, ਅਖੀਰ 70 ਕਿਲੋਮੀਟਰ ਵਾਟ ਜਾ ਸਕਦੇ ਆ।
ਉਦੋਂ
ਉਸ ਤੋਂ ਬਾਅਦ ਦੇ ਵਿੱਚ ਕੋਈ ਹੱਲ ਨਹੀਂ ਆਪਣੇ ਕੋਲ ਮਿੱਟੀ ਵਾਲਾ, ਠੀਕ ਆ। ਬੰਦੇ ਆਪਣੇ ਕੋਲੇ ਬਹੁਤ ਆ ਮਿੱਟੀ ਕਰਨ ਵਾਲੇ, ਪੰਜ ਬੰਦੇ ਆ ਆਪਣੇ ਕੋਲੇ ਜਿਹੜੇ ਕਰਦੇ ਆ।
ਠੀਕ ਹੈ। ਤੇ ਇਹਦਾ ਬਾਈ ਜੀ ਰੇਟ ਕੀ ਹੈ ਸਾਰਾ ਜਿਹੜਾ ਸਕੁਅਰ ਫੁੱਟ ਦਾ ਚੱਲੀ ਜਾਂਦਾ?
ਸਕੁਅਰ ਫੁੱਟ ਦਾ ਇਸ ਕੰਮ ਦਾ ਰੇਟ 50 ਰੁਪਏ ਸਕੁਅਰ ਫੁੱਟ ਸੀ, ਜਿਵੇਂ ਆਹ ਐਡਾ ਫੈਂਸੀ ਕੀਤਾ ਤੇ ਬਸ ਇੱਥੇ ਚੱਲੀ ਅੰਦਰ ਅੰਦਰ ਰੇਟ ਬਸ।
ਹੂੰ। ਬਾਕੀ ਰੁਪਈਆ 2 ਰੁਪਈਏ ਇੱਧਰ ਉੱਧਰ ਹੋ ਜਾਂਦਾ।
ਅਪ ਡਾਊਨ ਉਹ ਤਾਂ ਮੌਕੇ ਤੇ ਜੇ ਛੱਡ ਵਾਧਾ ਹੋ ਜਾਂਦਾ, ਦੂਰ ਨੇੜੇ ਦਾ ਕੋਈ ਚੱਕਰ ਨਹੀਂ।
ਦੂਰ ਨੇੜ ਦਾ ਬਈ ਕੋਈ ਚੱਕਰ ਨਹੀਂ। ਠੀਕ ਹੈ। ਉਹ ਤੇ ਕਿੱਥੇ ਕਿੱਥੇ ਜਾ ਵੜਨੇ ਹੋ? ਕਿਹੜਾ ਏਰੀਆ ਜ਼ਿਆਦਾ ਹੈ ਤੁਹਾਡਾ?
ਆਪਣੇ ਕੋਲ ਜ਼ਿਆਦਾ ਏਰੀਆ ਬਾਈ ਜੀ ਮੰਨ ਕੇ ਚੱਲੋ ਤੁਸੀਂ ਹੈਗਾ ਪੰਜਾਬ ਦਾ, ਹਰਿਆਣੇ ਦਾ ਤੇ ਰਾਜਸਥਾਨ ਦਾ। ਰਾਜਸਥਾਨ ਦੀ ਬਾਹਲੀ ਆਊਟਸਾਈਡ ਬੀਕਾਨੇਰ ਤੋਂ ਗਾਂਹ ਤਾਂ ਨਹੀਂ ਜਾ ਸਕਦੇ, ਉਰਾਂ ਉਰਾਂ ਆਪਣੇ ਕੋਲ ਕੰਮ ਬਹੁਤ ਆ, ਪੰਜਾਬ ਦਾ ਹੀ ਨਹੀਂ ਮੁੱਕਦਾ। ਤੇ ਆਪਾਂ ਜਿਵੇਂ ਹੁਣ ਜੇ ਜ਼ਿਆਦਾ ਛੋਟਾ ਸ਼ੈੱਡ ਆ ਨਾ, ਉਹ ਉੱਕਾ ਫੁੱਕਾ ਹੁੰਦਾ ਆਪਣਾ। ਜੇ 500 ਸਕੁਅਰ ਫੁੱਟ ਤੱਕ ਸ਼ੈੱਡ ਆ, ਉਹਦੇ ਆਪਾਂ ਉੱਕੇ ਫੁੱਕੇ ਪੈਸੇ ਲੈ ਲੈਣੇ, ਕੋਈ ਸਕੁਅਰ ਫੁੱਟ ਨਹੀਂ ਹੁੰਦਾ ਉਹਦੇ 'ਚ, ਬਚਤ ਬਚਾਉਣ ਵਾਲਾ ਕੰਮ ਹੁੰਦਾ ਨਹੀਂ ਕੋਈ।
ਹੁੰਦਾ ਹੀ ਨਹੀਂ।
ਤੇ ਇਹਦੇ 'ਚ ਜੇ ਕੋਈ ਜ਼ਿਆਦਾ ਵੱਡਾ ਗਾ, ਉਹਦੇ 'ਚ ਆਪਾਂ ਮਾਰਜਨ ਰੱਖ ਲੈਂਦੇ ਹੈਗੇ। ਕਿਰਾਏ ਦਾ ਅਪ ਡਾਊਨ ਜਿਹੜਾ ਹੁੰਦਾ ਗਾ, ਸਮਾਨ ਲਿਆਉਣ ਕਰਨ ਦਾ, ਉਹ ਵੀ ਮਾਲਕ ਨੂੰ ਹੁੰਦਾ, ਮਾਲਕ ਦਾ ਹੀ ਹੁੰਦਾ ਗਾ, ਜਾਂ ਉਹ ਆਪਣੇ ਘਰੋਂ ਲੈ ਜੇ ਸਮਾਨ, ਆਪਾਂ ਨੂੰ ਕੋਈ ਸਮੱਸਿਆ ਨਹੀਂ ਅਗਲੇ ਕੋਲ ਗੱਡੀ ਦਾ।
ਠੀਕ ਹੈ। ਤੇ ਬਾਕੀ ਬਾਈ ਜੀ ਆਪਣਾ ਐਡਰੈਸ ਤੇ ਫੋਨ ਨੰਬਰ ਜ਼ਰੂਰ ਦੱਸ ਦਿਓ ਜੀ।
ਆਪਣਾ ਐਡਰੈਸ ਹੈਗਾ ਜੀ ਜ਼ਿਲ੍ਹਾ ਮੁਕਤਸਰ, ਪਿੰਡ ਬੁੱਟਰ ਸ਼੍ਰੀ, ਤੇ ਮੋਬਾਈਲ ਨੰਬਰ 8699906549।
ਠੀਕ ਹੈ ਬਾਈ, ਧੰਨਵਾਦ ਜੀ। ਤੇ ਬਾਈ ਜਿਹੜਾ ਥੱਲੇ ਵਾਲਾ ਢਾਂਚਾ ਬਾਈ ਨੇ ਤਿਆਰ ਕਰਿਆ, ਇਹ ਮਿਸਤਰੀ ਹੈਗੇ ਨੇ ਇੱਥੇ। ਬਾਈ ਜੀ ਆਹੀ ਪਿੰਡ ਆ ਤੁਹਾਡਾ ਜੀ?
ਹਾਂਜੀ, ਖੋਸਾ ਕੋਟਲਾ ਜੀ।
ਤੇ ਇਹ ਗੁਰਦੁਆਰਾ ਬਾਰੇ ਥੋੜਾ ਦੱਸੋ ਜੀ।
ਗੁਰਦੁਆਰਾ ਇਹ ਬਾਬਾ ਸਾਹਿਬ ਸਿੰਘ ਸ਼ਹੀਦਾਂ ਦੇ ਨਾਂ ਤੇ ਆ ਜੀ। ਹਾਂਜੀ, ਸੰਤ ਬਾਬਾ ਗੁਰਮੀਤ ਸਿੰਘ ਇੱਥੇ ਸੇਵਾ ਕਰਵਾ ਰਹੇ ਆ ਜੀ ਖੋਸੇ ਕੋਟਲੇ ਵਾਲੇ।
ਤੁਸੀਂ ਤਾਂ ਬਈ ਮਿਸਤਰੀ ਆ, ਤੁਹਾਨੂੰ ਤਾਂ ਪਤਾ ਹੋਊਗਾ ਹਨਾ। ਤੇ ਬਈ ਆ ਲੈਟਰ ਵੀ ਪਾ ਸਕਦੇ ਸੀ ਬਾਬਾ ਜੀ ਇੱਥੇ, ਕੋਈ ਤਾਂ ਮੰਨ ਲਓ ਘਾਟ ਹੈ ਨਹੀਂ ਕਾਸੇ ਦੀ ਹਨਾ।
ਹਾਂਜੀ, ਇੱਥੇ ਬਾਈ ਜੀ ਘਾਟ ਤਾਂ ਕਿਸੇ ਚੀਜ਼ ਦੀ ਨਹੀਂ, ਪਰ ਮਹਾਂਪੁਰਸ਼ ਇਹਨਾਂ ਚੀਜ਼ਾਂ ਦੇ ਨਾਲ ਸੰਬੰਧ ਬਾਹਲਾ ਰੱਖਦੇ ਆ ਜੀ।
ਹੂੰ।
ਵੀ ਜਿਵੇਂ ਕੁਦਰਤੀ ਖੇਤੀ ਵੀ ਇੱਥੇ ਮਹਾਂਪੁਰਸ਼ ਕਰਾ ਰਹੇ ਆ ਜੀ।
ਹਾਂ, ਹਲਦੀ ਵਗੈਰਾ ਹੁੰਦੀ ਹੈ ਬਿਨਾਂ ਰੇਹ ਸਪਰੇ ਤੋਂ ਨਾ।
ਹਾਂਜੀ ਹਾਂਜੀ, ਬਾਕੀ ਸਾਰਾ ਇਹ ਆਪਦਾ ਪ੍ਰੋਜੈਕਟ ਹੈ ਮਹਾਰਾਜ ਤਿਆਰ ਕਰਦੇ ਆ ਜੀ।
ਇਹ ਬਣਾਇਆ ਕਾਹਦਾ ਜੀ?
ਅਤੇ ਇਹ ਮੱਝਾਂ ਗਾਈਆਂ ਰੱਖਣੀਆਂ ਜੀ ਇਹਦੇ 'ਚ।
ਇਹ ਮੱਝਾਂ ਗਾਂਆਂ ਦਾ ਜੀ? ਠੀਕ ਹੈ, ਹਜੇ ਹੁਣ ਥੱਲੇ ਤਿਆਰ ਕਰੋਗੇ ਨਾ।
ਹਾਂਜੀ, ਇਹਦੇ 'ਚ ਥੱਲੇ ਹੁਣ ਫਰਸ਼ ਫੁਰਸ਼ ਲਾਵਾਂਗੇ ਜੀ।
ਪੂਰਾ ਸ਼ੌਂਕ ਨਾਲ ਤਿਆਰ ਕਰਿਆ ਹਨਾ ਸਾਰਾ, ਕੋਈ ਇੱਥੇ ਮਟੀਰੀਅਲ ਦੀ ਘਾਟ ਨਹੀਂ ਛੱਡੀ, ਪਿੱਲਰ ਪੁੱਲਰ ਹਨਾ।
ਅਤੇ ਹਾਂਜੀ। ਹਾਂਜੀ, ਪੂਰਾ ਫੁੱਲ ਮਜ਼ਬੂਤ ਕੰਮ ਕੀਤਾ ਜੀ। ਪਿੱਲਰ 14 ਇੰਚੀ ਦੇ ਲਾਏ ਤਾਂ ਵੀ ਸਾਰ ਇਹਦਾ ਪੂਰਾ 14 ਇੰਚੀ ਦਾ ਜੀ। ਥੱਲੇ ਜਾਲੀ 6 ਫੁੱਟ ਦੀ ਰੱਖੀ ਆ, 9 ਇੰਚੀ ਮਟਾਈ ਭਰੀ ਉਹਦੀ ਜੀ।
ਤੇ ਛੱਤ ਦੇਸੀ ਰੱਖੀ ਹੈ ਜਿਹੜੀ ਸੋਹਣੀ ਲੱਗੇ ਹੈ।
ਹਾਂਜੀ, ਛੱਤ ਠੰਡੀ ਰਹਿਣ ਕੋਈ ਬਾਬੇ ਕਹਿੰਦੇ ਜੀ।
ਹਾਂ, ਠੰਡੀ ਤਾਂ ਰਹਿੰਦੀ ਹੈ।
ਹਾਂਜੀ, ਤਾਂ ਵੀ ਪਸ਼ੂਆਂ ਨੂੰ ਕੋਈ ਦਿੱਕਤ ਨਾ ਆਵੇ, ਵੀ ਠੰਡੀ ਰਹੇ ਛੱਤ।
ਸੋਨੂੰ ਕਿੰਨਾ ਚਿਰ ਹੋ ਗਿਆ ਇੱਥੇ ਸੇਵਾ ਕਰਦੇ ਨੇ?
ਮੈਨੂੰ 97 ਤੋਂ ਮੈਂ ਲੱਗਾ ਇੱਥੇ ਜੀ।
97 ਤੋਂ, ਉਦੋਂ ਦੇ ਇੱਥੇ ਟਿਕੇ ਆ।
ਹਾਂਜੀ। ਹਾਂਜੀ।
ਠੀਕ ਹੈ ਜੀ, ਧੰਨਵਾਦ।
ਠੀਕ ਹੈ।